ਮੈਂ ਸਾਰੇ ਭਾਰਤ ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ ਅੱਜ ਦੇ ਇਸ ਰਿਪਬਲਿਕ ਡੇ 2025 ਦੇ ਮੌਕੇ ਤੇ ਇਹੀ ਕਹਿਣਾ ਚਾਹਾਂਗਾ ਵੀ ਆਪਣਾ ਦੇਸ਼ ਭਗਤੀ ਜਿਹੜੀ ਹੈ, ਉਹ ਸਭ ਤੋਂ ਵੱਡੀ ਭਾਵਨਾ ਹੈ ਸਾਡੇ ਸਾਰਿਆਂ ਵਾਸਤੇ, ਹੋਣੀ ਵੀ ਚਾਹੀਦੀ ਹੈ ਔਰ ਨਿਰੰਤਰ ਆਪਾਂ ਆਪਣੀ ਸਟੇਟ ਨੂੰ ਔਰ ਆਪਣੀ ਸਟੇਟ ਨੂੰ ਤਰੱਕੀ ਦੇ ਵੱਲ ਜਾਣ ਵਾਸਤੇ ਯਤਨ ਕਰਦੇ ਰਹੀਏ। ਖਾਸ ਤੌਰ ਤੇ ਨੌਜਵਾਨਾਂ ਨੂੰ ਮੈਂ ਇਹ ਸੁਨੇਹਾ ਦੇਣਾ ਚਾਹਾਂਗਾ ਵੀ ਨਸ਼ਿਆਂ ਤੋਂ ਦੂਰ ਰਹੋ, ਆਪਣੀ ਸਿਹਤ ਦਾ ਔਰ ਆਪਣੇ ਕੰਮ ਵੱਲ ਧਿਆਨ ਦੇ ਕੇ ਆਪਣੀ ਲਾਈਫ ਨੂੰ ਬਿਹਤਰ ਬਣਾਉਣ ਵੱਲ ਹਮੇਸ਼ਾ ਯਤਨਸ਼ੀਲ ਰਹਿਣ।
ਪੰਜਾਬ ਪੁਲਿਸ 1 ਨੰਬਰ ਤੇ ਹੈ ਸ਼ਾਇਦ, ਤੇ ਕੀ ਕਾਰਨ ਹੈ ਹੁਣ ਕਿਉਂ ਇਹ ਵਿਵਾਦਾਂ 'ਚ ਆ ਰਿਹਾ?
ਇਹ ਦੇਖੋ, ਪੁਲਿਸ ਤਾਂ ਮਤਲਬ ਜੋ ਕ੍ਰਾਈਮ ਹੈ ਉਹਨੂੰ ਡਿਟੈਕਸ਼ਨ ਔਰ ਉਹਨੂੰ ਸੋਲਵ ਕਰਨ ਦੇ ਵਿੱਚ ਹਮੇਸ਼ਾ ਵਚਨਬੱਧ ਹੈ, ਪਹਿਲਾਂ ਵੀ ਸੀ। ਔਰ ਪੰਜਾਬ ਪੁਲਿਸ ਦੇਸ਼ ਦੇ ਮੋਢੀ ਜਿਹੜੇ ਮਤਲਬ ਸਿਰਕੱਢ ਪੁਲਿਸ ਫੋਰਸਸ ਦੇ ਵਿੱਚੋਂ ਇੱਕ ਹੈ ਔਰ ਬੜੇ ਕਾਬਲ ਅਫਸਰ ਨੇ ਹੁਣ ਵੀ ਸਾਡੇ ਦੇ ਕੋਲ ਸਾਰੇ ਪੰਜਾਬ ਪੁਲਿਸ ਦੇ ਵਿੱਚ। ਬਟਾਲਾ ਸ਼ਹਿਰ ਦੇ ਆਪਣਾ ਡਿਸਟ੍ਰਿਕਟ ਦੇ ਜਿਹੜੇ ਐਸਐਸਪੀ ਨੇ ਸੁਹੇਲ ਸਾਹਿਬ, ਇਹ ਵੀ ਬਹੁਤ ਕਾਬਲ ਅਫਸਰ ਨੇ, ਬੜੇ ਅੱਛੇ ਤਰੀਕੇ ਨਾਲ ਇਹ ਆਪਣੇ ਜ਼ਿਲ੍ਹੇ ਨੂੰ ਚਲਾ ਰਹੇ ਨੇ।
ਰਾਤ ਦਾ ਐਕਸੀਡੈਂਟ ਜਿਹੜਾ ਹੋਇਆ, ਉਹਦੇ ਬਾਰੇ ਕੁਝ ਨੌਲੇਜ ਸਾਨੂੰ ਦਿੱਤੀ ਜਾਵੇ।
ਉਹ ਹੋਕਸ ਕਾਲ ਸੀਗੀ ਜੀ, ਕੁਝ ਨਹੀਂ ਉਹਦੇ ਵਿੱਚੋਂ ਫਾਈਨਲੀ ਨਿਕਲਿਆ। ਸੋ ਐਵੇਂ ਕਿਸੇ ਨੇ ਮੈਨੂੰ ਲੱਗਦਾ ਕਿ ਪੁਲਿਸ ਨੂੰ ਝੂਠੀ ਖਬਰ ਦੇ ਕੇ ਪੁਲਿਸ ਦਾ ਟਾਈਮ ਵੇਸਟ ਕਰਨ ਵੱਲ ਜਿਹੜਾ ਉਹ ਕੰਮ ਕੀਤਾ ਹੈ ਕਿਸੇ ਨੇ। ਔਰ ਮੈਂ ਰਾਦਰ ਸਿਟੀਜ਼ਨਸ ਨੂੰ ਅਪੀਲ ਕਰਾਂਗਾ ਕਿ ਇੱਦਾਂ ਦੀਆਂ ਹੋਕਸ ਕਾਲ ਨਾ ਕਰਨ, ਪੁਲਿਸ ਨੂੰ ਹਮੇਸ਼ਾ ਸੱਚੀ ਇਤਲਾਹ ਦੇਣ। ਅਗਰ ਕੋਈ ਗੱਲ ਹੈ ਤਾਂ ਉਹਦੀ ਸੱਚੀ ਇਤਲਾਹ ਪੁਲਿਸ ਨੂੰ ਦਿੱਤੀ ਜਾਵੇ।
Thank you, ਧੰਨਵਾਦ।
ਅੱਜ ਦੇ ਗਣਤੰਤਰ ਦਿਵਸ ਮੌਕੇ ਕੀ ਕਹਿਣਾ ਚਾਹੋਗੇ ਦੇਸ਼ ਵਾਸੀਆਂ ਨੂੰ?
ਅੱਜ ਬਟਾਲਾ ਵਿਖੇ ਗਣਤੰਤਰ ਦਿਵਸ ਦੇ ਮੌਕੇ ਤੇ ਜੋ ਝੰਡਾ ਲਹਿਰਾਉਣ ਦੀ ਰਸਮ ਅਦਾ ਕੀਤੀ ਗਈ ਹੈ, ਤੇ ਮੈਂ ਬਤੌਰ ਐਸਡੀਐਮ ਬਟਾਲਾ ਸਾਰੇ ਬਟਾਲਾ ਵਾਸੀਆਂ ਨੂੰ ਇਹ ਪਹਿਲੀ ਲੱਖ ਲੱਖ ਵਧਾਈ ਦਿੰਦਾ ਪਹਿਲਾਂ, ਔਰ ਇਹਦੇ ਨਾਲ ਹੀ ਬੇਨਤੀ ਵੀ ਕਰਦਾ ਕਿ ਅੱਜ ਦੇ ਦਿਨ ਨੂੰ ਅਸੀਂ ਇੱਕ ਤਹੱਈਆ ਕਰੀਏ ਕਿ ਅਸੀਂ ਇਸ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣਾ, ਹਰਾ ਭਰਾ ਬਣਾਉਣਾ ਤੇ ਵਧੀਆ ਸ਼ਹਿਰ ਬਣਾਉਣਾ। ਇਹਦੇ ਵਾਸਤੇ ਮਿਊਨਿਸਪਲ ਕਾਰਪੋਰੇਸ਼ਨ ਬਟਾਲਾ ਦਾ ਔਰ ਪ੍ਰਸ਼ਾਸਨ ਦਾ ਸਹਿਯੋਗ ਦਿੱਤਾ ਜਾਵੇ, ਐਨਕਰੋਚਮੈਂਟ ਹਟਾਈਆਂ ਜਾਣ ਆਪਣੇ ਆਪ ਹੀ, ਸਾਫ਼ ਸਫਾਈ ਰੱਖੀ ਜਾਵੇ ਔਰ ਜੋ ਅਪੀਲ ਕੀਤੀ ਗਈ ਹੈ ਸਾਫ਼ ਸਫਾਈ ਸੰਬੰਧੀ ਤੇ ਸਰਕਾਰੀ ਮੁਲਾਜ਼ਮਾਂ ਦਾ ਸਹਿਯੋਗ ਦਿੱਤਾ ਜਾਵੇ ਤਾਂ ਕਿ ਅਸੀਂ ਰਲ ਕੇ ਇਸ ਸ਼ਹਿਰ ਨੂੰ ਵਧੀਆ ਬਣਾਈਏ, ਸਾਫ਼ ਸੁਥਰਾ ਬਣਾਈਏ ਔਰ ਨੀਟ ਐਂਡ ਕਲੀਨ ਸਿਟੀ ਰੱਖੀਏ। ਇਹੀ ਮੈਂ ਬੇਨਤੀ ਕਰਨਾ ਚਾਹੂੰਗਾ ਅੱਜ ਦੇ ਦਿਨ। Thank you very much.